Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਪਿੰਡ ਜੌਲਾ ਨੇੜੇ ਰਾਏਕੋਟ ਦੀ ਆ। ਵੀਰ ਕੋਲ ਇੱਕ ਜਰਸੀ ਕ੍ਰਾਸ ਔਸਰ ਵੱਛੀ ਆ, ਵਿਕਾਊ ਆ, ਤੇ ਉਹਦੇ ਬਾਰੇ ਲਵਾਂਗੇ ਡਿਟੇਲ ਵਗੈਰਾ ਤੇ ਆਪਾਂ ਗੱਲ ਕਰਦੇ ਆ ਤੇ ਤੁਹਾਨੂੰ ਦਿਖਾ ਦਿੰਦੇ ਆ ਵੱਛੀ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਆਹੀ ਵੱਛੀ ਆ ਨਾ ਆਪਣੀ?
ਹਾਂਜੀ।
ਠੀਕ ਆ, ਤੇ ਉਮਰ ਵਗੈਰਾ ਇਹਦੀ ਕਿੰਨੀ ਆ?
2 ਸਾਲ ਦੀ।
2 ਸਾਲ ਦੀ ਉਮਰ ਆ।
ਹਾਂ।
ਠੀਕ ਆ, 2 ਸਾਲ ਦੀ ਉਮਰ ਆ। ਵੀਰ ਕਹਿੰਦਾ ਦੇਖੋ ਪਲੀ ਸਾਂਭੀ ਵੀ ਚੰਗੀ ਆ, ਫੀਡ ਫੂਡ ਵੀਰ ਕਹਿੰਦਾ ਮੈਂ ਚੰਗੀ ਪਾਉਣਾ, ਇੱਕ ਵੀ ਮਜਬੂਰੀ ਹੋਈ ਵੀ ਦੇਣੀ ਆ ਵੱਛੀ। ਤੇ ਆ ਦੇਖੋ ਵੀਰ ਵੱਛੀਆਂ ਰੱਖਦਾ, ਗਾਂ ਘਰ ਘਰੇਲੂ ਆ, ਕੋਈ ਵੀਰ ਦਾ ਵਪਾਰ ਲੈਣ ਦਾ ਕੰਮ ਤਾਂ ਹੈ ਨਹੀਂ ਵੀਰੇ, ਹਨਾ? ਘਰੇਲੂ ਹੀ ਆਪਣੇ ਤਾਂ।
ਨਹੀਂ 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 ਨਹੀਂ, ਘਰ ਦੀ ਪਾਲੀ ਵੀ ਆ।
ਤੁਹਾਡੇ ਘਰ ਦੀ ਵੱਛੀ ਸੀਗੀ ਇਹ? ਘਰ ਦੀ ਪਾਲੀ ਵੀ ਵੱਛੀ ਆ। ਤੇ ਲੈ ਵੀਰੇ ਗੇੜਾ ਦਵਾ ਦੇ ਮਾੜਾ ਜਿਹਾ ਇਹਦਾ, ਆਪਾਂ ਦੋਸਤੋ ਤੁਹਾਨੂੰ ਗੇੜਾ ਦਵਾ ਕੇ ਦਿਖਾਉਣੇ ਆ। ਤੇ ਵੀਰ ਇੱਕ ਸ਼ੌਂਕ ਨਾਲ ਹੀ ਰੱਖਦਾ ਗਾ, ਤੇ ਹੁਣ ਵੀਰ ਕਹਿੰਦਾ ਥੋੜੇ ਪਸ਼ੂ ਘਟਾਉਣੇ ਆ ਵੀ ਚੱਲ ਇਹ ਵੱਛੀ ਨੂੰ ਆਪਾਂ ਦੇ ਦਿੰਨੇ ਆ। ਤੇ ਕੱਦ ਕਾਠ ਵਾਲੀ ਆ, ਜਰਸੀ ਕ੍ਰੋਸ ਚ ਆ ਗਈ ਇਹ, ਸਾਹੀਵਾਲ ਤੇ ਜਰਸੀ ਕ੍ਰੋਸ ਚ ਆ। ਆਹ ਦੇਖ ਲਓ ਕੱਦ ਕਾਠ ਦੇਖ ਲਓ ਦੋਸਤੋ, ਥਣ ਥੂਣ ਵਧੀਆ ਕੱਢੇ ਵੇ ਦੇਖੋ। ਜੇ ਗੱਭਣ ਹੋ ਗਈ ਤਾਂ ਤਕਰੀਬਨ ਇਹਨੇ ਪੂਰਾ ਵਧੀਆ ਬਣ ਜਾਣਾਗਾ। ਤੇ ਆ ਜਾ ਵੀਰੇ ਮੋੜ ਲਿਆ ਕਰਾਂ। ਉਮਰ ਇਹਦੀ 2 ਸਾਲ ਦੀ ਸੀ ਥੋੜੀ?
ਹਾਂਜੀ।
2 ਸਾਲ ਦੀ ਉਮਰ ਆ। ਚਲੋ ਉੱਥੇ ਹੀ ਬੰਦ, ਉਧਰ ਹੀ ਬੰਦ, ਕੋਈ ਨਾ।
ਹਾਂਜੀ।
2 ਸਾਲ ਦੀ ਉਮਰ ਆ ਤੇ ਵੀਰ ਕਹਿੰਦਾ ਘਰ ਦੀ ਪਾਲੀ ਵੀ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਵੱਛੀ ਆ। ਤੇ ਬਾਕੀ ਵੀਰ ਨਾਲ ਡਿਟੇਲ ਵਗੈਰਾ ਲੈਨੇ ਆ। ਤੇ ਵੀਰੇ ਦਾ ਟੀਕਾ ਵਗੈਰਾ ਤਾਂ ਨਹੀਂ ਭਰਾਇਆ ਹੋਇਆ, ਕਿਵੇਂ ਹੀਟ ਹੂਟ ਕੱਢੀ ਆ?
ਭਰਾ 10 ਤਰੀਕ ਦਾ ਭਰਾਇਆ ਵਾ।
ਲਓ ਵੀ ਵੀਰ ਕਹਿੰਦਾ ਟੀਕਾ ਵੀ ਆਈ ਵੀ ਹੋਈ ਵੀ ਆ 10 ਤਰੀਕ ਦੀ, ਤੇ ਅੱਜ ਹੋ ਗਈ ਆਪਣੇ 2 ਦਿਨ ਹੋ ਗਏ ਹਨਾ ਵੀਰੇ?
ਹਾਂ ਹਾਂ ਜੀ।
ਲਓ ਵੀ ਦੋਸਤੋ 2 ਦਿਨ ਹੋ ਗਏ AI ਕਰਾਈ ਨੂੰ। ਤੇ ਕਰਮ ਵਾਲੀ ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਵੀਰ ਨਾਲ ਕੰਟੈਕਟ ਕਰ ਲਿਓ। ਵੀਰ ਮਾੜਾ ਨੰਬਰ ਬੋਲ ਦਿਓ ਆਪਣਾ।
9779640238।
97798
96।
ਦੁਬਾਰੇ ਬੋਲਿਓ। ਹਾਂ, 40238।
9779640238।
ਵੀਰ ਨਾਲ ਕੰਟੈਕਟ ਕਰ ਲਓ, ਆਪਾਂ ਸਕਰੀਨ ਤੇ ਲਾਵਾਂਗੇ ਨੰਬਰ। ਤੇ ਮੇਰੇ ਵੀਰ ਨੇ ਜੇ ਕਿਸੇ ਨੇ ਸ਼ੌਂਕ ਵਾਲਾ ਵੀਰ ਆ ਤੇ ਵੱਛੀ ਦੀ ਲੋੜ ਆ ਤੇ ਵੀਰ ਨਾਲ ਕੰਟੈਕਟ ਕਰ ਲਿਓ। ਆਪਣਾ ਕੰਮ ਆ ਵੀਡੀਓ ਬਣਾਉਣ ਦਾ। ਤੇ AI ਹੋਈ ਵੀ ਇਹਦੀ 2 ਦਿਨ ਹੋ ਗਏ, ਜੇ ਕਰਮ ਵਾਲੀ ਰਹਿ ਗਈ ਤਾਂ ਬਹੁਤ ਨਫੇ ਵਾਲੀ ਵੱਛੀ ਹੋਊਗੀ। ਤੇ ਥਣ ਵਗੈਰਾ ਵੀ ਤੁਸੀਂ ਦੇਖ ਲਓ, ਲੈ ਆਪਾਂ ਨੇੜਿਓਂ ਮਾਰ ਦਿੰਨੇ ਆ। ਤੇ ਸਾਂਭੀ ਹੋਈ ਵੀਰ ਦੀ ਸ਼ੌਂਕ ਨਾਲ ਸਾਂਭੀ ਵੀ ਆ। ਵੀਰੇ ਪਿੰਡ ਦਾ ਨਾਮ ਤੇ ਪੂਰਾ ਐਡਰੈਸ ਦੇ ਦਿਓ ਪੂਰਾ।
ਜੌਲਾਂ।
ਪਿੰਡ ਜੌਲਾ।
ਹਾਂ।
ਦੋਸਤੋ ਪਿੰਡ ਜੌਲਾ ਨੇੜੇ ਰਾਏਕੋਟ, ਵੀਰ ਨਾਲ ਕੰਟੈਕਟ ਕਰ ਲਿਓ।
ਹਾਂ।
ਨਾਮ ਆ ਵੀਰ ਦਾ, ਵੀਰ ਨਾਮ ਕੀ ਆਪਣਾ?
ਸੰਤੋਖ ਸਿੰਘ।
ਸੰਤੋਖ ਸਿੰਘ ਆ, ਪਿੰਡ ਜੌਲਾ ਨੇੜੇ ਰਾਏਕੋਟ। ਵੀਰ ਨਾਲ ਕੰਟੈਕਟ ਕਰ ਲਿਓ। ਤੇ ਮੁੱਲ ਵਗੈਰਾ ਦੀ ਗੱਲ ਵੀਰ ਕਹਿੰਦਾ ਮੈਂ ਫੋਨ ਤੇ ਕਰੂੰਗਾ, ਆਪਾਂ ਫੋਨ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਆਪਾਂ ਵਧੀਆ ਵਧੀਆ ਤੋਂ ਵਧੀਆ ਵੀਡੀਓ ਬਣਾਉਂਦੇ ਰਹੀਏ, ਤੁਹਾਡੇ ਸਾਹਮਣੇ ਲਿਆਉਂਦੇ ਰਹੀਏ ਤੇ ਨਗੀਨੇ ਲੈ ਕੇ ਆਵਾਂਗੇ। ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।